ਸਿੰਘ ਵਾਲੀ ਹੈ ਔਰ ਯਾਤਰੀ ਦੀ ਜਿਹੜੀ ਟੀਮ ਹੈ ਮੇਰੇ ਵੀਰੋ, ਇਹ ਆ ਗਈ ਖੇਤਾਂ ਵਾਲੇ ਪਾਸੇ। ਆ ਲੱਭੂ ਹੈ ਯਾਤਰੀ ਵਾਲਾ ਨੌਜਵਾਨ ਮੇਰੇ ਵੀਰੋ, ਕਬੱਡੀ ਪਾ ਰਿਹਾ। ਕੁਲਦੀਪ ਸਰਪੰਚ ਖੜਾ ਕੰਨੀ ਤੇ, ਇਧਰਲੀ ਕੰਨੀ ਤੇ ਚੱਕਾਂ ਵਾਲਾ ਬੱਬੂ ਆ। ਪਿਛਲੇ ਦਿਨੀ ਚੱਕਾਂ 'ਚ ਮੇਲਾ ਹੋਇਆ, ਬਹੁਤ ਘੈਂਟ ਮੇਲਾ ਹੋਇਆ ਬਠਿੰਡਾ ਲੀਗ ਦਾ ਮੇਰੇ ਮਿੱਤਰੋ। ਆ ਸੁੱਖੀ ਸਰਪੰਚ ਦਾ ਪੁੱਤਰ ਹੈ, ਇਹਨੂੰ ਕੁਲਦੀਪ ਕਹਿੰਦੇ ਆ, ਪਰ ਲੱਭੂ ਯਾਤਰੀ ਵਾਲਾ ਆਉਂਦਾ, ਧੱਕੇ ਮਾਰਦਾ, ਨੰਬਰ ਆਪਣੀ ਟੀਮ ਦੇ ਹਿੱਸੇ ਪਾਉਣ ਦਾ ਵਾਧਾ ਕਰ ਗਿਆ। ਆ ਬਾਜ ਹੈ ਨੌਜਵਾਨ ਮੇਰੇ ਵੀਰੋ, ਇਹ ਚੱਕਾਂ ਵਾਲਾ ਬਾਜ ਕਬੱਡੀ ਪਾ ਰਿਹਾ ਹੈ। ਉਧਰ ਸਾਡੇ ਗੁਰਤੇਜ ਪ੍ਰਧਾਨ ਹੋਣੀ, ਗੁਰਜੀਤ ਸਰਪੰਚ ਹੋਣੀ, ਬਲਰਾਜ ਹੋਣੀ, ਸਾਰੇ ਵੀਰਾਂ ਦਾ ਉਚੇਚੇ ਤੌਰ ਤੇ ਵੱਡਾ ਧੰਨਵਾਦ ਹੈ, ਜਿਨ੍ਹਾਂ ਵੀਰਾਂ ਨੇ ਵੱਡੀ ਜਿਹੜੀ ਮਿਹਨਤ ਕਰੀ ਹੈ, ਬਹੁਤ ਸੋਹਣੀ ਲੀਗ ਕਰਵਾਈ ਹੈ। ਬਹੁਤ ਸਾਹਮਣੇ ਬਾਜ ਕਬੱਡੀ ਪਾ ਰਿਹਾ ਹੈ। ਯਾਤਰੀ ਵਾਲਾ ਲੱਭੂ ਕਹਿੰਦਾ ਵੀ ਮੈਂ ਜੱਫਾ ਲਾਵਾਂਗਾ। ਇਹ ਰੇਡਾਂ ਵੀ ਪਾਉਂਦਾ ਤੇ ਜੱਫੇ ਵੀ ਲਾਉਂਦਾ ਹੈ। ਪਰ ਆਹ ਮੁੰਡੇ ਨੇ ਕਹਿੰਦੇ ਬਾਜ ਵਾਲੀ ਝਪਟ ਮਾਰੀ, ਐਨ ਝਕਾਨੀ ਦਿੱਤੀ, ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜੁੜਿਆ ਹੈ। ਚੱਲ ਵੀ ਨੌਜਵਾਨਾਂ, ਪਾ ਕਬੱਡੀ। ਮਲੂਕਾ ਤੇ ਜਗਾ ਰਾਮ ਤੀਰਥ, ਇਹ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ। ਮਲੂਕਾ ਤੇ ਜਗਾ ਰਾਮ ਤੀਰਥ, ਅਗਲੀ ਲਿਸਟ ਜਿਹੜੀ ਹੈ ਉਹ ਜਲਦੀ ਚੱਠਾ ਸਾਹਿਬ ਦੇ ਦਿਓ।
ਉਹ ਸਰਪੰਚ ਦੀ ਟੀਮ, ਸਰਪੰਚ।
ਸ਼ੀਰੇ ਬਈ, ਲੜਕੀਆਂ ਦਾ ਮੈਚ ਕਰਾਉਣਾ ਫਾਈਨਲ। ਦੋਨੇ ਟੀਮਾਂ ਆ ਜਾਓ ਜੀ ਫਾਈਨਲ ਦੀਆਂ। ਮਲੂਕਾ ਤੇ ਜਗਾ ਰਾਮ ਤੀਰਥ ਜੀ, ਇਹ ਟੀਮਾਂ ਗਰਾਊਂਡ 'ਚ ਆ ਜਾਣ ਜੀ। ਨਾਲ ਬੇਨਤੀ ਕਰਦੇ ਹਾਂ ਅਸੀਂ ਭਾਈ ਬਖਤੌਰ ਤੇ ਖਿਆਲੀ ਵਾਲਾ ਸਨੀ ਦੀ ਟੀਮ ਹੈ, ਇਹ ਗਰਾਊਂਡ 'ਚ ਅੱਜ। ਬਬਲੀ ਕਲੱਬ ਜੰਡਾ ਵਾਲਾ ਤੇ ਜੰਗੀ ਰਾਣਾ, ਗਿੱਲ ਕਲਾਂ ਤੇ ਰਾਮਪੁਰਾ, ਜਗਾਰਾਮ ਤੀਰਥ ਵਰਸਜ ਨੱਤ, ਚਿੱਠੇ ਵਾਲਾ ਬੀ ਤੇ ਰਾਮਨਗਰ, ਨਸੀਬਪੁਰਾ ਤੇ ਸੰਦੋਹਾ, ਤੁੰਗ ਵਾਲੀ ਤੇ ਬਾਂਡੀ, ਚੌਕੇ ਵਰਸਜ ਕਾਲੋਕੇ, ਸੈਣੇ ਵਾਲਾ ਤੇ ਭੁੱਖਿਆਂ ਵਾਲੀ, ਢੱਡੇ ਵਰਸਜ ਬਾਈਸਰਖਾਨਾ। ਇਹ ਸਾਰੀਆਂ ਟੀਮਾਂ ਬੋਲਤੀਆਂ ਭਰਾ ਬਣ ਕੇ। ਹੁਣ ਇਹ ਨਾ ਹੋਵੇ ਵੀ ਮੈਂ ਵਾਰੀ ਵਾਰੀ ਬਾਜਾਂ ਮਾਰੀ ਜਾਵਾਂ। ਜਿਹੜੀ ਟੀਮ ਨਾ ਆਈ, ਟੀਮ ਕੱਟੀ ਜਾਊਗੀ। ਬਾਅਦ ਵਿੱਚ ਕੋਈ ਇਤਰਾਜ਼ ਨਾ ਕਰੇ। ਸਾਡੀ ਸਾਰਿਆਂ ਨਾਲ ਯਾਰੀ ਤੇ ਕਿਸੇ ਨਾਲ ਗਰਾਊਂਡ 'ਚ ਕੋਈ ਲਿਹਾਜ਼ ਨਹੀਂ। ਆਓ ਰੇਡ ਪੈ ਗਈ ਮੇਰੇ ਵੀਰੋ ਲੱਭੂ ਯਾਤਰੀ ਵਾਲੇ ਦੀ।
ਉਹ ਬੈਠਾ।
ਉਹ ਬੈਠਾ ਐਂਟੀ ਇੱਕੋ ਜਿਹੇ ਲਾ ਦੇ ਦੋਨਾਂ ਨੂੰ ਸਾਲਾ। ਉਹਦੇ ਕੋਲੇ ਆ ਡੇਰੇ ਵਾਲਾ ਜਿਹੜਾ ਹੁੰਦਾ ਨਾ ਰਾਣੇ ਘਰ ਉਹਦੇ ਕੋਲੇ ਬੈਠਾ ਉਹਦੇ ਨਾਲ। ਯਾਰ ਉਹ ਬੈਠੇ ਯਾਰ।
ਸੰਦੋਹੇ ਦੀਆਂ ਦੋ ਟੀਮਾਂ, ਜਗੇ ਦੀਆਂ ਦੋ ਟੀਮਾਂ ਜੀ।
ਅਗਲਾ ਮੈਚ ਮਲੂਕਾ ਤੇ ਡੇਰਾ ਜਗਾਰਾਮ ਤੀਰਥ।
ਭਾਈ ਬਦਲ।
ਮਲੂਕੇ ਵਾਲੇ ਹੱਥ ਖੜਾ ਕਰੋ ਜੀ।
ਫੋਨ ਕਿਹਦੇ ਤੋਂ
ਮਲੂਕਾ।
ਲਾਇਆ ਹੋ ਕਿਸੇ ਨੇ।
ਕਾਲੇ ਬਾਈ, ਚੈੱਕਅਪ ਕਰ ਲਓ। ਡੇਰਾ ਬਾਬਾ ਜਗਾਰਾਮ ਤੀਰਥ, ਇਹ ਟੀਮਾਂ ਗਰਾਊਂਡ 'ਚ ਆਇਓ ਜੀ। ਲਓ, ਨੀਟਾ ਪੁਆਇੰਟ ਲੈ ਕੇ ਵਾਪਸ ਗਿਆ ਹੈ।
ਹੁਣ ਤਾਂ ਸਹੀ ਜੇ ਦੇਖੀ ਤੂੰ ਬਦਲ ਦੇ।
ਕਾਵਰੀ ਵਾਲੇ ਚੜਾਈ ਬੈਠਾ।
ਦੇਖ।
ਮੈਨੂੰ ਪਤਾ ਉਹਦਾ ਭੈਣ ਦਾ।
ਮੇਰਾ ਫੋਨ ਲੱਗੀ ਨੂੰ ਕਾਲੀ ਆ ਫੋਨ ਦੱਸੀ ਕਿਹਦਾ?
ਸਾਡੇ ਵਿਸ਼ੇਸ਼ ਤੌਰ ਤੇ ਗੁਰਜੀਤ ਸਰਪੰਚ ਜੀ, ਕੁਲਦੀਪ ਬਾਈ ਜੀ, ਜਗਤਾਰ ਬਾਈ, ਡਾਕਟਰ ਲਖਵਿੰਦਰ ਹੋਣਾ ਦਾ, ਪ੍ਰਧਾਨ ਗੁਰਤੇਜ ਜੀ ਹੋਣਾ ਦਾ, ਨਾਲ ਉੱਥੇ ਬਲਜਿੰਦਰ ਹੋਣਾ ਦਾ, ਨਵਦੀਪ ਨਵੀ ਹੋਣਾ ਦਾ, ਸੁਖਭਿੰਦਰ ਬਾਈ ਤੇ ਨਾਲ ਸਾਡਾ ਬਲਰਾਜ ਬਾਬੇ ਕਾ, ਜਸਕਰਨ ਸਿੰਘ ਪਟਵਾਰੀ, ਗੁਰਪ੍ਰੀਤ ਸਿੰਘ ਸਰਪੰਚ ਹੋਣਾ ਦਾ ਤੇ ਜਸਮੇਲ ਸਿੰਘ ਪ੍ਰਧਾਨ ਤੇ ਬੂਟੇ ਦੁਬਈ ਵਾਲਾਂ ਦੇ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ ਅਸੀਂ, ਜਿਹੜੇ ਪਾਣੀ ਦੀ ਸੇਵਾ ਕਰ ਰਹੇ ਨੇ। ਆਓ ਜੀ, ਮੈਂ ਸਮਾਜ ਚੱਕ ਰਾਮ ਸਿੰਘ ਵਾਲਾ ਜੇਤੂ ਕਰੋ ਜੀ। ਆਓ ਵੀ ਮਲੂਕੇ ਵਾਲਿਓ, ਡੇਰਾ ਜਗਾਰਾਮ ਤੀਰਥ ਨੂੰ ਲਾਸਟ ਬੇਨਤੀ ਹੈ ਜੀ। ਮਲੂਕੇ ਦੀ ਟੀਮ ਵੀ ਆ ਗਈ ਹੈ। 1 ਮਿੰਟ ਦਾ ਟਾਈਮ ਹੈ ਜੀ। ਉਧਰ ਬਾਬਾ ਰੁੱਖੜਦਾਸ ਜੀ, ਬਾਬਾ ਜਵਾਹਰਦਾਸ ਜੀ ਦੀ ਵੱਡੀ ਮਿਹਰ ਹੈ ਇਸ ਨਗਰ ਤੇ ਮੇਰੇ ਵੀਰੋ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਸਾਧੂ ਰਹਿੰਦੇ ਜੱਗ ਤੇ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਇੱਕ ਬਾਬਾ ਰੁੱਖੜਦਾਸ ਦੀ ਜਗ੍ਹਾ ਸੇਖੇ ਕਲਾਂ 'ਚ ਵੀ ਹੈ ਔਰ ਇਹ ਬਾਬੇ ਜਿਹੜੇ ਸਾਡੇ ਇੱਥੇ ਬਿਰਾਜਮਾਨ ਹੈ, ਇਹ ਵੀ ਬਾਬਾ ਰੁੱਖੜਦਾਸ ਜੀ, ਬਾਬਾ ਜਵਾਹਰਦਾਸ ਜੀ। ਸਾਧੂ ਸੰਤਾਂ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰਦੇ ਆ।
ਯਾਰ ਬਹੁਤ ਬਿੱਟੂ ਇਹਦਾ 17000 ਹੈ ਨਾ।
ਡੇਰਾ ਜਗਾਰਾਮ ਤੀਰਥ ਵਰਸਜ ਮਲੂਕਾ।
ਪ੍ਰੋ ਮੈਕਸ ਹੀ ਲੈ ਕੇ ਆਉਣਾ।